ਪਰਮ ਸਨਮਾਨ ਸਤਿਕਾਰਯੋਗ ਸਾਹਿਬ ਸਤਿਗੁਰੂ ਗੁਰੂ ਗਰੀਬ ਨਵਾਜ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ, ਸਤਿਗੁਰਾਂ ਦੇ ਪਾਵਨ ਦਰਬਾਰ ਅੰਦਰ ਸੁਭਾਇਮਾਨ ਸਜ ਬੈਠੀ ਸਮੂਹ ਗੁਰੂ ਰੂਪ ਸਾਧ ਸੰਗਤ ਜੀ, ਬੜੇ ਪਿਆਰ ਸਤਿਕਾਰ ਨਾਲ ਆਪ ਸਭ ਜੁੜੇ ਹੋ। ਅੱਜ ਦਾ ਪਵਿੱਤਰ ਸ਼ਬਦ ਜੋ ਆਪਾਂ ਵਿਚਾਰਨਾ ਹੈ, ਤੁਸੀਂ ਬੜੇ ਟਿਕਾ ਨਾਲ ਇਸ ਸ਼ਬਦ ਦਾ ਪਾਠ ਹੁਣੇ ਹੀ ਸੁਣਿਆ ਹੈ। 407 ਅੰਗ ਤੇ ਇਹ ਸ਼ਬਦ ਸੁਭਾਇਮਾਨ ਹੈ ਜੀ। ਰਾਗ ਆਸਾ ਤੇ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਉਚਾਰਨ ਕੀਤਾ ਹੋਇਆ ਬਚਨ ਹੈ। ਸਤਿਗੁਰੂ ਜੀ ਕਿਰਪਾ ਕਰਨ, ਅੰਗ ਸੰਗ ਸਹਾਈ ਹੋ ਕਰਕੇ ਇਹਨਾਂ ਬਚਨਾਂ ਦੀ ਵਿਚਾਰ ਪਾਤਸ਼ਾਹ ਆਪ ਹੀ ਕਰਵਾ ਲੈਣ, ਕੋਈ ਰਸਨਾ ਵਾਂਝੀ ਨਾ ਰਹੇ। ਆਓ ਸਾਰੇ ਦਸ਼ਮੇਸ਼ ਪਾਤਸ਼ਾਹ ਜੀ ਦੀ ਬਖਸ਼ਿਸ਼ ਕੀਤੀ ਹੋਈ ਫਤਿਹ ਕਰੋ ਪ੍ਰਵਾਨ। ਪਿਆਰ ਸਹਿਤ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਜੀ ਨੇ ਕਿਰਪਾ ਕੀਤੀ ਹੈ। ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਬਚਨ ਕਰਦੇ ਆ ਕਿ ਜਿਹੜਾ ਜਗਿਆਸੂ ਪਰਮਾਤਮਾ ਦੀ ਬੰਦਗੀ ਕਰਦਾ ਹੈ, ਵਾਹਿਗੁਰੂ ਦੇ ਗੁਣਾਂ ਨੂੰ ਗਾਉਂਦਾ ਹੈ ਨਾ, ਉਹ ਸਤਿਗੁਰਾਂ ਦੇ ਚਰਨਾਂ ਵਿੱਚ ਇਹੀ ਅਰਦਾਸ ਬੇਨਤੀ ਕਰਦਾ ਰਹਿੰਦਾ ਹੈ ਕਿ ਸੱਚੇ ਪਾਤਸ਼ਾਹ ਜੀ, ਜੇ ਤੁਸੀਂ ਆਪਣੀ ਭਗਤੀ ਵਿੱਚ ਲਾ ਲਿਆ, ਜੇ ਮੈਂ ਤੁਹਾਡੀ ਸ਼ਰਨ ਵਿੱਚ ਆ ਗਿਆ ਵਾਂ, ਕਿਰਪਾ ਕਰਿਓ ਮਹਾਰਾਜ, ਇੱਕ ਤੇ ਆਪਣੀ ਸ਼ਰਨ ਵਿੱਚ ਰੱਖਿਓ ਤੇ ਦੂਜਾ ਹਮੇਸ਼ਾ ਆਪਣੀ ਭਗਤੀ ਨਾਲ ਜੋੜੀ ਰੱਖਿਓ। ਤੇ ਸਤਿਗੁਰੂ ਜੀ, ਜਿਹੜੀ ਤੁਸੀਂ ਭਗਤੀ ਦੀ ਲਾਗ ਲਾਈ ਹੈ ਨਾ, ਤੇ ਕਿਰਪਾ ਕਰਿਓ ਮਹਾਰਾਜ, ਮੈਂ ਤੇ ਇਸ ਕਲਯੁਗ ਵਿੱਚ ਵਿਚਰਨ ਵਾਲਾ ਇੱਕ ਆਮ ਜਿਹਾ ਜੀਵ ਹਾਂ, ਮੈਂ ਕਿਸੇ ਵਕਤ ਵੀ ਡੋਲ ਸਕਦਾ ਹਾਂ। ਜੇ ਹੁਣ ਮੇਰਾ ਮਨ ਬੰਦਗੀ ਨਾਲ ਜੁੜਿਆ ਹੈ, ਨਾਮ ਨਾਲ ਜੁੜਿਆ ਹੈ, ਹੁਣ ਮੈਂ ਭਗਤੀ ਕਰਦਾ ਪਿਆ ਵਾਂ, ਇਹ ਮਨ ਕਦੇ ਵੀ ਬੇਈਮਾਨ ਹੋ ਸਕਦਾ ਹੈ। ਤੇ ਕਿਰਪਾ ਕਰਿਓ ਸੱਚੇ ਪਾਤਸ਼ਾਹ ਜੀ, ਜਿਹੜਾ ਤੁਸੀਂ ਭਗਤੀ ਨਾਲ ਆਪਣੇ ਸਿਮਰਨ ਦੇ ਨਾਲ ਮੈਨੂੰ ਜੋੜਿਆ ਹੈ, ਸਤਿਗੁਰੂ ਜੀ ਇਹ ਜਿਹੜਾ ਪਿਆਰ ਬਣਿਆ ਭਗਤੀ ਨਾਲ ਪ੍ਰੇਮ, ਤੇ ਇਹਨੂੰ ਸਤਿਗੁਰੂ ਜੀ ਤੋੜ ਨਿਭਾ ਲਿਓ। ਉੱਥੇ ਆਹੀ ਬੇਨਤੀ ਕਰਦਾ ਕਿ ਸਤਿਗੁਰੂ ਜੀ, ਆਸਾ ਮਹੱਲਾ ਪੰਜਵਾਂ, ਮਹਾਰਾਜ ਕਹਿੰਦੇ ਆ, ਆਪਣੀ ਭਗਤ ਨਿਬਾਹੇ ਠਾਕੁਰ ਆਇਓ ਆਹੇ। ਸਤਿਗੁਰੂ ਜੀ, ਤੁਹਾਡੀ ਸ਼ਰਨ ਵਿੱਚ ਆਇਆ ਵਾਂ, ਤੁਹਾਡੇ ਚਰਨਾਂ ਵਿੱਚ ਆਇਆ, ਤੇ ਕਿਰਪਾ ਕਰਿਓ ਜਿਹੜਾ ਤੁਸੀਂ ਨਾਮ ਨਾਲ ਜੋੜਿਆ ਹੈ ਨਾ, ਇਹਨੂੰ ਮਹਾਰਾਜ ਅਖੀਰਲੇ ਸਾਹ ਤੱਕ ਆ ਪ੍ਰੇਮਾ ਭਗਤੀ ਜਿਹੜੀ ਤੁਸੀਂ ਦਾਤ ਬਖਸ਼ੀ ਹੈ, ਇਹਨੂੰ ਅਖੀਰ ਦੇ ਨਾਲ ਆਪਣੇ ਸਤਿਗੁਰੂ ਜੀ ਚਰਨਾਂ ਨਾਲ ਨਿਭਾ ਜਾਇਆ ਜੀ। ਸਾਧ ਸੰਗਤ, ਵੈਸੇ ਇਹ ਅਰਦਾਸ ਜਿਹੜਾ ਵੀ ਬੰਦਗੀ ਕਰਦਾ, ਨਾਮ ਜਪਦਾ, ਉਹਦੇ ਜੀਵਨ ਵਿੱਚ ਤੇ ਇਹ ਅਰਦਾਸ ਹਮੇਸ਼ਾ ਰਹਿਣੀ ਹੀ ਚਾਹੀਦੀ ਹੈ, ਹਰ ਪਲ। ਕਿਉਂਕਿ ਸਾਧ ਸੰਗਤ ਦਾਅਵਾ ਨਹੀਂ ਹੈ। ਮੰਨ ਲਓ ਅੱਜ ਅਸੀਂ ਨਾਮ ਪਏ ਜਪਦੇ ਹਾਂ, ਅੱਜ ਆਪਾਂ ਨਿਤਨੇਮ ਕਰਦੇ ਹਾਂ, ਬੰਦਗੀ ਕਰ ਰਹੇ ਹਾਂ, ਸਿਮਰਨ ਕਰਦੇ ਹਾਂ। ਜੇ ਅਸੀਂ ਕਹਿ ਦਈਏ ਵੀ ਲੈ ਹੁਣ ਸਾਡਾ ਜੀਵਨ ਤੇ ਪਾਰ ਹੈ, ਅਸੀਂ ਤੇ ਹੁਣ ਤਰ ਜਾਣਾ, ਅਸੀਂ ਤੇ ਮੁਕਤ ਹਾਂ। ਜੇ ਅਸੀਂ ਅੱਜ ਇਹ ਸੋਚਦੇ ਹਾਂ ਸਾਧ ਸੰਗਤ, ਜੇ ਮੈਂ ਕਹਾਂ ਵੀ ਮੇਰਾ ਮਨ ਬੜਾ ਨਿਰਮਲ ਹੈ, ਆਪਾਂ ਤਾਂ ਕੋਈ ਵਿਕਾਰ ਹੀ ਨਹੀਂ ਕੀਤਾ, ਆਪਾਂ ਤੇ ਬਾਣੀ ਪੜ੍ਹਦੇ ਹਾਂ, ਨਾਮ ਜਪਦੇ ਹਾਂ, ਇਸ ਬੇਈਮਾਨ ਮਨ ਦਾ ਨਹੀਂ ਪਤਾ ਹੁੰਦਾ। ਅੱਜ ਹੀ ਮੈਂ ਇਹ ਗੱਲ ਆਖਦਾ ਤੇ ਸ਼ਾਮ ਤੱਕ ਪਤਾ ਨਹੀਂ ਇਹਨੇ ਕੀ ਕਰ ਦੇਣਾ। ਇਹ ਇਸ ਮਨ ਦਾ ਕੋਈ ਇਹਦੀ ਗਰੰਟੀ ਥੋੜ੍ਹਾ ਹੈ। ਵੇਖੋ, ਬੰਦਾ ਆਪਣੀਆਂ ਚੀਜ਼ਾਂ, ਬਣਾਈਆਂ ਹੋਈਆਂ ਚੀਜ਼ਾਂ ਦੀ ਗਰੰਟੀ ਦੇ ਦਿੰਦਾ ਹੈ, ਨਾ ਤੇ ਬੰਦੇ ਦੀ ਖੁਦ ਦੀ ਗਰੰਟੀ ਹੈ ਕੋਈ, ਤੇ ਨਾ ਇਹਦੇ ਮਨ ਦੀ ਕੋਈ ਗਰੰਟੀ ਹੈ। ਇਹਦੇ ਮਨ ਦੀ ਜਾਮਣੀ ਨਹੀਂ ਕੋਈ ਭਰ ਸਕਦਾ, ਕਿਉਂਕਿ ਇਹਦਾ ਮਨ ਇੰਨਾ ਕੁ ਚੰਚਲ ਹੈ। ਸਾਧ ਸੰਗਤ, ਇੱਕ ਖਿੰਨ ਵਿੱਚ ਇਹਦਾ ਮਨ ਟਿਕਿਆ ਹੋਇਆ ਹੈ ਤੇ ਦੂਜੇ ਹੀ ਖਿੰਨ ਵਿੱਚ ਇਹਦਾ ਮਨ ਪਤਾ ਨਹੀਂ ਵਿਕਾਰਾਂ ਦੇ ਵੱਲ ਨਾਲੋਂ ਨਾਲ ਦੌੜ ਪੈਣਾ। ਇਸ ਮਨ ਦਾ ਕੋਈ ਪਤਾ ਨਹੀਂ ਹੈ। ਇਸ ਮਨ ਨੂੰ ਤਾਂ ਹੀ ਚੰਚਲ ਕਿਹਾ ਗਿਆ ਹੈ। ਇਸ ਮਨ ਨੂੰ ਤਾਂ ਹੀ ਵਿਦਵਾਨ ਸੱਜਣਾ ਨੇ ਇਸ ਮਨ ਦੀ ਤਸਬੀਹ ਬਣਿਆਂ ਦੇ ਨਾਲ ਦਿੱਤੀ ਹੈ। ਸਤਿਗੁਰ ਸੱਚੇ ਪਾਤਸ਼ਾਹ ਜੀ ਆਖਦੇ ਆ, ਕਦੀ ਪਿੱਪਲ ਦੇ ਰੁੱਖ ਨੂੰ ਦੇਖੀਂ, ਪਿੱਪਲ ਦੇ ਰੁੱਖ ਤੇ ਜਿਹੜਾ ਅਖੀਰਲਾ ਪੱਤਾ ਹੁੰਦਾ ਨਾ ਚੋਟੀ ਦਾ, ਹਵਾ ਬਿਲਕੁਲ ਰੁਕੀ ਹੋਵੇ, ਬਿਲਕੁਲ ਕੋਈ ਪੱਤਾ ਨਾ ਹਿਲਦਾ ਹੋਵੇ, ਪਰ ਪਿੱਪਲ ਦੇ ਰੁੱਖ ਦੇ ਅਖੀਰ ਵਾਲਾ ਪੱਤਾ ਹਮੇਸ਼ਾ ਹਰਕਤ ਵਿੱਚ ਰਹਿੰਦਾ ਹੈ। ਉਹ ਹਮੇਸ਼ਾ ਥੋੜ੍ਹਾ ਥੋੜ੍ਹਾ ਹਿਲਦਾ ਹੀ ਰਹਿੰਦਾ ਹੈ। ਉਹਦੇ 'ਚ ਬਹੁਤ ਚੰਚਲਤਾਈ ਹੈ। ਉਹੀ ਚੰਚਲਤਾਈ ਤੇਰੇ ਮਨ ਦੀ ਹੈ। ਸਿਆਣਿਆਂ ਪੁਰਸ਼ਾਂ ਨੇ ਤੇ ਜਿਨ੍ਹਾਂ ਨੇ ਮਨ ਤੇ ਬਹੁਤ ਸਾਧਨਾ ਕੀਤੀ ਹੈ, ਜਿਨ੍ਹਾਂ ਨੇ ਮਨ ਦੀ ਬਹੁਤ ਖੋਜ ਕੀਤੀ, ਉਹ ਤੇ ਇੱਥੋਂ ਤੱਕ ਲਿਖ ਦਿੰਦੇ ਆ ਵੀ ਜਿਹੜਾ ਮਨ ਹੈ ਨਾ, ਇੱਕ ਤੇ ਮਨ ਤੇ ਹਮੇਸ਼ਾ ਭਾਰ ਪਾ ਕੇ ਰੱਖੋ। ਇਹ ਮਨ ਖੋਤੇ ਵਰਗਾ ਹੈ। ਤੁਸੀਂ ਇੱਕ ਮਿੰਟ ਲਈ ਇਹਨੂੰ ਖਾਲੀ ਨਹੀਂ ਛੱਡਿਆ, ਦੁਬਾਰਾ ਇਹਨੇ ਤੁਹਾਡੇ ਹੱਥ ਵਿੱਚ ਨਹੀਂ ਆਉਣਾ।
ਇਹਨੂੰ ਇੱਕ ਤੇ ਮਨ ਨੂੰ ਖਾਲੀ ਨਹੀਂ ਰਹਿਣ ਦੇਣਾ। ਸਾਧ ਸੰਗਤ, ਜਿਵੇਂ ਚਲੋ ਹੁਣ ਤੇ ਸਾਰੇ ਸਾਧਨ ਬਦਲ ਗਏ ਆ ਨਾ, ਚੇਂਜ ਹੋ ਗਏ ਆ। ਪਹਿਲਾਂ ਘੁਮਿਆਰ ਜਾਂ ਹੋਰ ਉਹਨਾਂ ਨੂੰ ਕੋਈ ਆਪਣਾ ਸਮਾਨ ਕਿਸੇ ਇੱਕ ਥਾਂ ਤੋਂ ਦੂਜੀ ਥਾਂ ਤੇ ਲੈ ਕੇ ਜਾਣ ਤਾਂ ਅਕਸਰ ਉਹ ਖੋਤਿਆਂ ਦੀ ਵਰਤੋਂ ਹੁੰਦੀ ਸੀ ਨਾ, ਉਹਨਾਂ ਤੇ ਸਮਾਨ ਲੱਦ ਕੇ ਖੜਿਆ ਜਾਂਦਾ ਸੀ। ਘੁਮਿਆਰ ਨੇ ਜੇ ਉਹਨੇ ਘੜੇ ਮਿੱਟੀ ਦੇ ਪਕਾਉਣੇ ਤੇ ਉਹਨੇ ਖੋਤਿਆਂ ਤੇ ਲੱਦ ਦੇਣੇ, ਜਾਂ ਇੱਟਾਂ ਢੋਣੀਆਂ ਤੇ ਖੋਤਿਆਂ ਤੇ ਲੱਦੀਆਂ ਜਾਂਦੀਆਂ ਸਨ, ਚਾਹੇ ਕੱਚੀਆਂ ਹੋਣ ਤੇ ਚਾਹੇ ਪੱਕੀਆਂ ਹੋਣ। ਤੇ ਸਿਆਣੇ ਲਿਖਦੇ ਆ ਵੀ ਕੀ ਹੋਇਆ, ਇੱਕ ਵਾਰ ਨਾ ਇੱਕ ਸੱਜਣ ਨੇ, ਉਹ ਇੱਟਾਂ ਢੋਂਦਾ ਪਿਆ, ਉਹਨੇ ਜੀ ਖੋਤੇ ਤੇ ਉਹਨੂੰ ਖਾਲੀ ਲਈ ਜਾਂਦਾ ਇੱਟਾਂ ਵੱਲ। ਜਦੋਂ ਖਾਲੀ ਲਈ ਜਾਂਦਾ, ਉਹਨੇ ਹੱਥ ਵਿੱਚ ਇਹਦਾ ਕੰਨ ਫੜਿਆ ਹੋਇਆ ਖੋਤੇ ਦਾ, ਕੰਨ ਤੋਂ ਫੜ ਕੇ ਲੈ ਗਿਆ। ਜਦੋਂ ਖਾਲੀ ਖੜਾ ਕੀਤਾ, ਇੱਟਾਂ ਲੱਦਣੀਆਂ ਨੇ, ਉਹਨੇ ਕੀ ਕੀਤਾ, ਇਹਦੇ ਪੈਰਾਂ ਵਿੱਚ ਰੱਸੀ ਬੰਨ੍ਹ ਦਿੱਤੀ। ਉਹਨੂੰ ਪੈਖਰ ਕਿਹਾ ਜਾਂਦਾ ਹੈ ਨਾ ਜੀ। ਆਮ ਕਰਕੇ ਪਿੰਡਾਂ ਵਿੱਚ ਵੀ ਗਾਵਾਂ ਨੂੰ ਵੀ ਪੈਖਰ ਬੰਨਿਆ ਜਾਂਦਾ ਹੈ, ਜੇ ਦੁੱਧ ਦੇ ਨਾ ਦੇਣ, ਲੱਤ ਮਾਰਨ। ਆਖਦੇ ਆ ਵੀ ਇਹਨੇ ਖੋਤੇ ਦੇ ਪੈਰਾਂ ਵਿੱਚ ਇੱਕ ਰੱਸੀ ਬੰਨ੍ਹ ਦਿੱਤੀ ਕੁੱਟ ਕੇ, ਵੀ ਇਹ ਦੌੜੇ ਨਾ। ਖਾਲੀ ਖੜਾ ਹੈ, ਰੱਸੀ ਬੰਨ੍ਹ ਦਿੰਦਾ ਤੇ ਹੁਣ ਆਰਾਮ ਨਾਲ ਉਹਦੇ ਉੱਪਰ ਇੱਟਾਂ ਲੱਦਣੀਆਂ ਸ਼ੁਰੂ ਕਰ ਦਿੰਦਾ। ਇੱਟਾਂ ਲੱਦੀ ਜਾਂਦਾ, ਲੱਦੀ ਜਾਂਦਾ। ਜਦੋਂ ਇੱਟਾਂ ਪੂਰੀਆਂ ਲੱਦ ਦਿੰਦਾ, ਭਾਰ ਪਾ ਦਿੰਦਾ, ਤੇ ਹੌਲੀ ਜਿਹੇ ਫਿਰ ਉਹਦੇ ਪੈਰਾਂ 'ਚੋਂ ਰੱਸੀ ਖੋਲ ਦਿੰਦਾ ਹੈ। ਤੇ ਜਦੋਂ ਰੱਸੀ ਖੋਲ ਦਿੱਤੀ, ਉਹਨੂੰ ਹੌਲੀ ਜਿਹੀ ਬਸ ਤੋਰ ਦਿੰਦਾ ਉਹਨੂੰ, ਤੇ ਖੋਤਾ ਫਿਰ ਆਪਣੇ ਆਪ ਜਿੱਧਰ ਉਹਨੇ ਜਾਣਾ, ਉਹਦੀ ਆਦਤ ਬਣਾਈ ਹੈ, ਉਹ ਆਪਣੇ ਆਪ ਉਧਰ ਤੁਰੀ ਜਾਂਦਾ ਮਾਲਕ ਦੇ ਪਿੱਛੇ ਪਿੱਛੇ। ਸਿਆਣਾ ਸੱਜਣ ਵੇਖਦਾ ਪਿਆ ਸੀ, ਉਹਨੇ ਆਖਿਆ ਵੀ ਕਮਾਲ ਹੋ ਗਈ ਹੈ, ਜਦੋਂ ਖਾਲੀ ਖੜਾ ਸੀ ਉਦੋਂ ਤੇ ਪੈਰਾਂ ਵਿੱਚ ਰੱਸੀ ਬੰਨੀ ਹੋਈ ਹੈ, ਹੁਣ ਭਾਰ ਪੈ ਗਿਆ ਤੇ ਘੋੜਾ ਆਰਾਮ ਨਾਲ ਤੁਰਿਆ ਜਾਂਦਾ ਤੇ ਜਿੱਥੇ ਜਾ ਕੇ ਇੱਟਾਂ ਲਾਉਣੀ ਉੱਥੇ ਆਰਾਮ ਨਾਲ ਜਾ ਕੇ ਖੜ ਗਿਆ। ਉਹ ਆਖਦੇ ਵੀ ਇਹ ਸਮਝ ਨਹੀਂ ਗੱਲ ਕੀ ਹੈ। ਉਹ ਆਖਦੇ ਗੱਲ ਇਹ ਹੈ, ਇਸ ਖੋਤੇ ਦੀ ਆਦਤ ਹੈ ਲੱਤ ਮਾਰ ਕੇ ਦੌੜਨਾ, ਇਹਦਾ ਪਤਾ ਨਹੀਂ ਹੁੰਦਾ, ਪਰ ਇਹ ਦੌੜੇਗਾ ਉਦੋਂ ਹੀ ਜਦੋਂ ਇਹ ਖਾਲੀ ਹੋਏਗਾ। ਜਿੰਨਾ ਚਿਰ ਘੋੜਾ ਖਾਲੀ ਸੀ, ਮੈਂ ਇਹਦੇ ਪੈਰਾਂ ਵਿੱਚ ਰੱਸੀ ਬੰਨ੍ਹ ਕੇ ਰੱਖੀ ਹੈ, ਤੇ ਜਦੋਂ ਮੈਂ ਇੱਟਾਂ ਦਾ ਭਾਰ ਪਾ ਦਿੱਤਾ ਹੈ ਨਾ, ਤੇ ਵੇਖੋ ਹਾਂ ਤੁਸੀਂ ਜਾਂਦਾ ਨਾ ਆਰਾਮ ਦੇ ਨਾਲ। ਤੇ ਹੁਣ ਜਾ ਕੇ ਭਾਵੇਂ ਇਹਨੂੰ ਖੜਾ ਵੀ ਕਰਦੇ ਆ, ਜਿੰਨਾ ਚਿਰ ਭਾਰ ਹੈ ਓਨਾ ਚਿਰ ਨਹੀਂ ਭੱਜਦਾ ਏ, ਖੜਾ ਰਹਿਣਾ। ਪਰ ਜਿਉਂ ਹੀ ਇਹਦੇ ਤੋਂ ਭਾਰ ਲਾਹ ਦੇਣਾ, ਇਹਦਾ ਪਤਾ ਨਹੀਂ ਜੇ ਹੱਥ ਵਿੱਚ ਨਾ ਫੜਿਆ ਇਹਨੇ ਇੱਕ ਮਿੰਟ ਲਾਉਣਾ ਇੱਥੋਂ ਦੌੜਨ ਲੱਗਿਆ, ਤੇ ਫਿਰ ਛੇਤੀ ਕੀਤੇ ਹੱਥ ਵੀ ਨਹੀਂ ਆਉਂਦਾ ਏ।
ਉਹ ਸੱਜਣ ਆ ਕੇ ਕਹਿੰਦੇ, ਮਿੱਤਰਾ ਗੱਲ ਤੇ ਤੇਰੀ ਸਹੀ ਹੈ, ਪਰ ਇਹ ਗੱਲ ਮਨ ਤੇ ਹੀ ਪੂਰੀ ਢੁਕਦੀ।
ਸਹੀ ਹੈ, ਇਹ ਗੱਲ ਮਨ ਤੇ ਹੀ ਪੂਰੀ ਢੁਕਦੀ।
ਮਨ ਵੀ ਸਾਡਾ ਇਹੋ ਜਿਹਾ ਹੀ ਹੈ।
ਮਨ ਵੀ ਸਾਡਾ ਇਹੋ ਜਿਹਾ ਹੀ ਹੈ।
ਫਿਰ ਮਹਾਰਾਜ ਨੂੰ ਬਚਨ ਬਾਣੀ ਵਿੱਚ ਵੀ ਕੀਤਾ ਹੈ, ਜਿੱਥੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ, ਮਨ ਖੁੱਟਹਰ ਤੇਰਾ ਨਹੀਂ ਵਿਸਾਸ, ਤੂੰ ਮਹਾ ਉਦਮਾਦਾ, ਖਰ ਕਾ ਪੈਖਰ ਤਉ ਚੁਟੈ ਜੋ ਉੱਪਰ ਲਾਦਾ।
ਫਿਰ ਮਹਾਰਾਜ ਨੇ ਬਚਨ ਬਾਣੀ ਵਿੱਚ ਵੀ ਕੀਤਾ ਹੈ, ਜਿੱਥੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ, ਮਨ ਖੁੱਟਹਰ ਤੇਰਾ ਨਹੀਂ ਵਿਸਾਸ, ਤੂੰ ਮਹਾ ਉਦਮਾਦਾ, ਖਰ ਕਾ ਪੈਖਰ ਤੋ ਛੁਟੈ ਜੋ ਉੱਪਰ ਲਾਦਾ।
ਮਹਾਰਾਜ ਕਹਿਣ ਲੱਗੇ, ਤੇਰਾ ਵੀ ਇੱਕ ਪਲ ਦਾ ਵਿਸਾਹ ਨਹੀਂ ਹੈ ਮਨ ਰੂਪੀ ਖੋਤਿਆ, ਤੇਰੇ ਤੇ ਜੇ ਸ਼ਬਦ ਦਾ ਭਾਰ ਨਾ ਪਾਇਆ, ਤੇਰੇ ਤੇ ਨਿਤਨੇਮ ਦਾ ਭਾਰ ਨਾ ਪਾਇਆ, ਸਿਮਰਨ ਦਾ ਭਾਰ ਨਾ ਪਾਇਆ, ਤੂੰ ਇੱਕ ਪਲ ਲਾਉਣਾ ਦੌੜਨ ਲੱਗਿਆ ਤੇ ਸਾਰੀ ਜ਼ਿੰਦਗੀ ਬੰਦੇ ਦੇ ਹੱਥ ਵਿੱਚ ਨਹੀਂ ਆਉਣਾ ਤੂੰ।
ਮਹਾਰਾਜ ਕਹਿਣ ਲੱਗੇ, ਤੇਰਾ ਵੀ ਇੱਕ ਪਲ ਦਾ ਵਿਸਾਹ ਨਹੀਂ ਹੈ ਮਨ ਰੂਪੀ ਖੋਤਿਆ, ਤੇਰੇ ਤੇ ਜੇ ਸ਼ਬਦ ਦਾ ਭਾਰ ਨਾ ਪਾਇਆ, ਤੇਰੇ ਤੇ ਨਿਤਨੇਮ ਦਾ ਭਾਰ ਨਾ ਪਾਇਆ, ਸਿਮਰਨ ਦਾ ਭਾਰ ਨਾ ਪਾਇਆ, ਤੂੰ ਇੱਕ ਪਲ ਲਾਉਣਾ ਦੌੜਨ ਲੱਗਿਆ ਤੇ ਸਾਰੀ ਜ਼ਿੰਦਗੀ ਬੰਦੇ ਦੇ ਹੱਥ ਵਿੱਚ ਨਹੀਂ ਆਉਣਾ।
ਫਿਰ ਬੰਦੇ ਨੂੰ ਪਿੱਛੇ ਤੋਰਦਾ ਮਨ ਆਪਣੇ।
ਫਿਰ ਬੰਦੇ ਨੂੰ ਪਿੱਛੇ ਤੋਰਦਾ ਮਨ ਆਪਣੇ।
ਫਿਰ ਅਸੀਂ ਆਪਣੇ ਮਨ ਨੂੰ ਕਾਬੂ ਵਿੱਚ ਨਹੀਂ ਰੱਖ ਸਕਦੇ, ਅਸੀਂ ਮਨ ਦੇ ਕੰਟਰੋਲ ਵਿੱਚ ਹੋ ਜਾਂਦੇ ਹਾਂ।
ਫਿਰ ਅਸੀਂ ਆਪਣੇ ਮਨ ਨੂੰ ਕਾਬੂ ਵਿੱਚ ਨਹੀਂ ਰੱਖ ਸਕਦੇ, ਅਸੀਂ ਮਨ ਦੇ ਕੰਟਰੋਲ ਵਿੱਚ ਹੋ ਜਾਂਦੇ ਹਾਂ।
ਫਿਰ ਮਹਾਰਾਜ ਅੱਜ ਉਹੀ ਕਹਿ ਰਿਹਾ, ਸਤਿਗੁਰੂ ਜੀ ਕਿਰਪਾ ਕਰਿਓ, ਮੈਨੂੰ ਜੇ ਆਪਣੀ ਭਗਤੀ ਨਾਲ ਜੋੜਿਆ ਜੀ ਸਤਿਗੁਰੂ ਜੀ, ਜੋੜੀ ਹੀ ਰੱਖਿਓ ਨਾਲ।
ਫਿਰ ਮਹਾਰਾਜ ਅੱਜ ਉਹੀ ਕਹਿ ਰਿਹਾ, ਸਤਿਗੁਰੂ ਜੀ ਕਿਰਪਾ ਕਰਿਓ, ਮੈਨੂੰ ਜੇ ਆਪਣੀ ਭਗਤੀ ਨਾਲ ਜੋੜਿਆ ਜੀ ਸਤਿਗੁਰੂ ਜੀ ਜੋੜੀ ਹੀ ਰੱਖਿਓ ਨਾਲ।
ਹੁਣ ਇੱਕ ਪਲ ਲਈ ਵੀ ਤੁਹਾਡੀ ਭਗਤੀ ਤੋਂ ਮੈਂ ਟੁੱਟਾ ਨਾ, ਮੇਰਾ ਇਹ ਪਿਆਰ ਇਸੇ ਤਰ੍ਹਾਂ ਬਣਿਆ ਰਹੇ।
ਹੁਣ ਇੱਕ ਪਲ ਲਈ ਵੀ ਤੁਹਾਡੀ ਭਗਤੀ ਤੋਂ ਮੈਂ ਟੁੱਟਾ ਨਾ, ਮੇਰਾ ਇਹ ਪਿਆਰ ਇਸੇ ਤਰ੍ਹਾਂ ਬਣਿਆ ਰਹੇ।
ਸਾਧ ਸੰਗਤ, ਇਹ ਅਰਦਾਸ ਸਾਡੇ ਅੰਦਰੋਂ ਵੀ ਰੋਜ਼ ਨਿਕਲਣੀ ਚਾਹੀਦੀ ਹੈ ਸਤਿਗੁਰਾਂ ਦੇ ਚਰਨਾਂ ਵਿੱਚ ਕਿ ਗਰੀਬ ਨਵਾਜ ਜੇ ਨਿਤਨੇਮ ਕਰਵਾਉਂਦੇ ਹੋ ਨਾ, ਤੇ ਇਸੇ ਤਰ੍ਹਾਂ ਪਾਤਸ਼ਾਹ ਰੋਜ਼ ਨਿਤਨੇਮ ਕਰਵਾਉਂਦੇ ਰਹੋ, ਬਾਣੀ ਪੜ੍ਹਾਉਂਦੇ ਹੋ, ਪੜ੍ਹਵਾਉਂਦੇ ਰਹੋ।
ਸਾਧ ਸੰਗਤ, ਇਹ ਅਰਦਾਸ ਸਾਡੇ ਅੰਦਰੋਂ ਵੀ ਰੋਜ਼ ਨਿਕਲਣੀ ਚਾਹੀਦੀ ਹੈ ਸਤਿਗੁਰਾਂ ਦੇ ਚਰਨਾਂ ਵਿੱਚ, ਗਰੀਬ ਨਵਾਜ ਜੇ ਨਿਤਨੇਮ ਕਰਵਾਉਂਦੇ ਹੋ ਨਾ, ਇਸੇ ਤਰ੍ਹਾਂ ਪਾਤਸ਼ਾਹ ਰੋਜ਼ ਨਿਤਨੇਮ ਕਰਵਾਉਂਦੇ ਰਹੋ, ਬਾਣੀ ਪੜ੍ਹਾਉਂਦੇ ਹੋ, ਪੜਵਾਉਂਦੇ ਰਹੋ।
ਸਤਿਗੁਰ ਸਿਮਰਨ ਅਸੀਂ ਜੇ ਕਰਦੇ ਹਾਂ ਤੇ ਕਰਵਾਉਂਦੇ ਰਹੋ।
ਸਤਿਗੁਰ ਸਿਮਰਨ ਅਸੀਂ ਜੇ ਕਰਦੇ ਹਾਂ ਤੇ ਕਰਵਾਉਂਦੇ ਰਹੋ।
ਜੇ ਆਪਣੇ ਚਰਨਾਂ ਵਿੱਚ ਲਿਆ ਕੇ ਬਿਠਾਲਦੇ ਹੋ ਤੇ ਕਿਰਪਾ ਰੱਖਿਓ ਮਹਾਰਾਜ, ਇਸੇ ਤਰ੍ਹਾਂ ਆਪਣੇ ਚਰਨਾਂ ਵਿੱਚ ਬਿਠਾਲਦੇ ਰਿਹਾ ਜੀ।
ਜੇ ਆਪਣੇ ਚਰਨਾਂ ਵਿੱਚ ਲਿਆ ਕੇ ਬਿਠਾਲਦੇ ਹੋ ਤੇ ਕਿਰਪਾ ਰੱਖਿਓ ਮਹਾਰਾਜ, ਇਸੇ ਤਰ੍ਹਾਂ ਆਪਣੇ ਚਰਨਾਂ ਵਿੱਚ ਬਿਠਾਲਦੇ ਰਿਹਾ ਜੀ।
ਇਹ ਬੇਨਤੀ ਹਰ ਇੱਕ ਦੀ ਸਿੱਖ ਦੀ ਅਰਦਾਸ ਵਿੱਚ ਜ਼ਰੂਰ ਹੋਣੀ ਚਾਹੀਦੀ ਹੈ।
ਇਹ ਬੇਨਤੀ ਹਰ ਇੱਕ ਦੀ ਸਿੱਖ ਦੀ ਅਰਦਾਸ ਵਿੱਚ ਜ਼ਰੂਰ ਹੋਣੀ ਚਾਹੀਦੀ ਹੈ।
ਸਾਧ ਸੰਗਤ, ਕਿਉਂਕਿ ਇਸ ਮਨ ਦਾ ਬਿਲਕੁਲ ਵੀ ਭਰੋਸਾ ਨਹੀਂ ਹੈ ਜੀ।
ਸਾਧ ਸੰਗਤ, ਕਿਉਂਕਿ ਇਸ ਮਨ ਦਾ ਬਿਲਕੁਲ ਵੀ ਭਰੋਸਾ ਨਹੀਂ ਹੈ, ਦਾਅਵਾ ਤੇ ਕੋਈ ਕਰ ਨਹੀਂ ਸਕਦਾ ਨਾ ਬੰਦਾ ਨਾ।
ਦਾਅਵਾ ਤੇ ਕੋਈ ਕਰ ਨਹੀਂ ਸਕਦਾ ਨਾ ਬੰਦਾ ਨਾ। ਇਹ ਭਾਈ ਜੋਗਾ ਜੀ ਵੇਖੋ, ਜਦੋਂ ਉਹ ਅਨੰਦਪੁਰ ਤੋਂ ਤੁਰਦਾ, ਉਹ ਪੂਰਾ ਸਿਦਕ ਵਾਲਾ ਹੈ, ਪੂਰਾ ਗੁਰੂ ਜੀ ਦੇ ਬਚਨਾਂ ਤੇ ਭਰੋਸਾ ਰੱਖਣ ਵਾਲਾ ਹੈ, ਤੇ ਗੁਰੂ ਜੀ ਤੇ ਬਚਨਾਂ ਤੇ ਭਰੋਸਾ ਰੱਖ ਕੇ ਵਿੱਚੇ ਲਾਵਾਂ ਛੱਡ ਕੇ ਆ ਵੀ ਗਿਆ।
ਭਾਈ ਜੋਗਾ ਜੀ ਵੇਖੋ, ਜਦੋਂ ਉਹ ਅਨੰਦਪੁਰ ਤੋਂ ਤੁਰਦਾ, ਉਹ ਪੂਰਾ ਸਿਦਕ ਵਾਲਾ ਹੈ, ਪੂਰਾ ਗੁਰੂ ਜੀ ਦੇ ਬਚਨਾਂ ਤੇ ਭਰੋਸਾ ਰੱਖਣ ਵਾਲਾ ਹੈ, ਤੇ ਗੁਰੂ ਜੀ ਦੇ ਬਚਨਾਂ ਤੇ ਭਰੋਸਾ ਰੱਖ ਕੇ ਵਿੱਚੇ ਲਾਵਾਂ ਛੱਡ ਕੇ ਆ ਵੀ ਗਿਆ।
ਕਿੰਨਾ ਕੰਟਰੋਲ ਹੈ ਬੰਦੇ ਦਾ ਮਨ ਤੇ, ਦੇਖੋ ਤੁਸੀਂ ਕਿੰਨਾ ਕੰਟਰੋਲ ਹੈ।
ਕੰਟਰੋਲ ਹੈ ਬੰਦੇ ਦਾ ਮਨ ਤੇ, ਦੇਖੋ ਤੁਸੀਂ ਕਿੰਨਾ ਕੰਟਰੋਲ ਹੈ।
ਨਹੀਂ ਤੇ ਮਨ ਇਹ ਵੀ ਕਹਿ ਸਕਦਾ ਸੀ, ਯਾਰ 2 ਮਿੰਟ ਦੀ ਖੇਡ ਹੈ, ਇੱਕ ਲਾਂਵ ਰਹਿ ਗਈ, ਉਹ ਲੈ ਕੇ ਚੱਲਦੇ ਆ।
ਨਹੀਂ ਤੇ ਮਨ ਇਹ ਵੀ ਕਹਿ ਸਕਦਾ ਸੀ, ਯਾਰ 2 ਮਿੰਟ ਦੀ ਖੇਡ ਹੈ, ਇੱਕ ਲਾਂਵ ਰਹਿ ਗਈ, ਉਹ ਲੈ ਕੇ ਚੱਲਦੇ ਆ।
ਪਰ ਮਨ ਨੇ ਆਖਿਆ ਨਹੀਂ, ਗੁਰੂ ਜੀ ਦਾ ਬਚਨ ਪਹਿਲਾਂ ਵਾ, ਗੁਰੂ ਜੀ ਦਾ ਬਚਨ ਪਹਿਲਾਂ, ਬਾਕੀ ਗੱਲਾਂ ਬਾਅਦ 'ਚ ਸਾਰੀਆਂ।
ਪਰ ਮਨ ਨੇ ਆਖਿਆ ਨਹੀਂ, ਗੁਰੂ ਜੀ ਦਾ ਬਚਨ ਪਹਿਲਾਂ ਵਾ, ਗੁਰੂ ਜੀ ਦਾ ਬਚਨ ਪਹਿਲਾਂ, ਬਾਕੀ ਗੱਲਾਂ ਬਾਅਦ 'ਚ ਸਾਰੀਆਂ।
ਉਦੋਂ ਮਨ ਕਿੰਨਾ ਜੁੜਿਆ ਹੋਏਗਾ ਗੁਰੂ ਜੀ ਨਾਲ, ਦੇਖੋ ਤੁਸੀਂ ਕਿੰਨਾ ਭਰੋਸਾ ਹੋਏਗਾ ਮਨ ਨੂੰ।
ਉਦੋਂ ਮਨ ਕਿੰਨਾ ਜੁੜਿਆ ਹੋਏਗਾ ਗੁਰੂ ਜੀ ਨਾਲ, ਦੇਖੋ ਤੁਸੀਂ ਕਿੰਨਾ ਭਰੋਸਾ ਹੋਏਗਾ ਮਨ ਨੂੰ।
ਪਰ ਜਦੋਂ ਉਹੀ ਭਾਈ ਜੋਗਾ ਉੱਥੋਂ ਚੱਲ ਪੈਂਦਾ, ਪਰ ਰਾਤ ਨੂੰ ਇੱਕ ਵੇਸ਼ਵਾ ਦੇ ਘਰ ਦੇ ਸਾਹਮਣੇ ਰੁਕਦਾ, ਤੇ ਦੇਖੋ ਮਨ ਕਿੰਨਾ ਬੇਈਮਾਨ ਹੋ ਜਾਂਦਾ ਹਨਾ।
ਪਰ ਜਦੋਂ ਉਹੀ ਭਾਈ ਜੋਗਾ ਉੱਥੋਂ ਚੱਲ ਪੈਂਦਾ, ਪਰ ਰਾਤ ਨੂੰ ਇੱਕ ਵੇਸ਼ਵਾ ਦੇ ਘਰ ਦੇ ਸਾਹਮਣੇ ਰੁਕਦਾ, ਤੇ ਦੇਖੋ ਮਨ ਕਿੰਨਾ ਬੇਈਮਾਨ ਹੋ ਜਾਂਦਾ ਹਨਾ।
ਅਸੀਂ ਤੇ ਕੁਝ ਵੀ ਨਹੀਂ ਭਾਈ ਜੋਗਾ ਜੀ ਦੇ ਸਾਹਮਣੇ, ਅਸੀਂ ਤੇ ਕੁਝ ਵੀ ਨਹੀਂ।
ਅਸੀਂ ਤੇ ਕੁਝ ਵੀ ਨਹੀਂ ਭਾਈ ਜੋਗਾ ਜੀ ਦੇ ਸਾਹਮਣੇ, ਅਸੀਂ ਤੇ ਕੁਝ ਵੀ ਨਹੀਂ।
ਉਹ ਕਿੰਨੇ ਸਿਦਕ ਵਾਲਾ ਹੈ, ਪਰ ਮਨ ਉਹਦਾ ਵੀ ਡੋਲਦਾ ਹੈ।
ਉਹ ਕਿੰਨੇ ਸਿਦਕ ਵਾਲਾ ਹੈ, ਪਰ ਮਨ ਉਹਦਾ ਵੀ ਡੋਲਦਾ ਹੈ।
ਪਰ ਜਦੋਂ ਕੋਈ ਸਿੱਖ ਗੁਰੂ ਸਾਹਿਬ ਦੇ ਚਰਨਾਂ ਵਿੱਚ ਅਰਦਾਸਾਂ ਕਰਦਾ, ਜੋੜਦਰੀਆਂ ਕਰਦਾ, ਤੇ ਜਦੋਂ ਕਿਤੇ ਮਨ ਡੋਲਣ ਲੱਗਦਾ ਹੈ ਨਾ ਜੀ, ਫਿਰ ਮੇਰਾ ਮਾਲਕ ਪਹਿਰੇਦਾਰ ਬਣ ਕੇ ਖੜਾ ਹੋ ਜਾਂਦਾ।
ਪਰ ਜਦੋਂ ਕੋਈ ਗੁਰੂ ਸਾਹਿਬ ਦੇ ਚਰਨਾਂ ਵਿੱਚ ਅਰਦਾਸਾਂ ਕਰਦਾ, ਜੋੜਦਰੀਆਂ ਕਰਦਾ, ਤੇ ਜਦੋਂ ਕਿਤੇ ਮਨ ਡੋਲਣ ਲੱਗਦਾ ਹੈ ਨਾ ਜੀ, ਫਿਰ ਮੇਰਾ ਮਾਲਕ ਪਹਿਰੇਦਾਰ ਬਣ ਕੇ ਖੜਾ ਹੋ ਜਾਂਦਾ।
ਭਾਵ ਇਹ ਅਰਦਾਸਾਂ ਬੇਨਤੀਆਂ ਸਤਿਗੁਰਾਂ ਦੇ ਚਰਨਾਂ ਵਿੱਚ ਹਰ ਪਲ ਹੁੰਦੀਆਂ ਰਹਿਣੀਆਂ ਚਾਹੀਦੀਆਂ ਨੇ। ਸਾਧ ਸੰਗਤ, ਕਬੀਰ ਸਾਹਿਬ ਜੀ ਤੇ ਇੱਥੋਂ ਤੱਕ ਕਹਿ ਦਿੰਦੇ ਆ, ਆਖਿਆ ਸਤਿਗੁਰੂ ਜੇ ਆਪਣੀ ਭਗਤੀ ਨਾਲ ਲਾਇਆ ਨਾ ਕਬੀਰ ਨੂੰ, ਤੇ ਮਾਲਕਾ ਮੈਂ ਭਰੋਸਾ ਤੇਰਾ ਹੀ ਲਿਆਈ, ਮੈਂ ਤੈਨੂੰ ਆਪਣੀ ਤਾਕਤ ਬਣਾਇਆ ਹੈ। ਸਤਿਗੁਰ ਇਸ ਮਨ ਦਾ ਨਹੀਂ ਪਤਾ ਇਹ ਕਦੋਂ ਡੋਲ ਜਾਏ, ਕਦੋਂ ਘਬਰਾ ਜਾਏ, ਪਰ ਜੇ ਤੇਰੇ ਵਰਗੇ ਦਾ ਸਹਾਰਾ ਹੋਵੇ, ਕਿਉਂਕਿ ਤੂੰ ਅਡੋਲ ਹੈ, ਤੂੰ ਅਤੋਲ ਹੈ, ਤੂੰ ਕਦੀ ਸਤਿਗੁਰੂ ਜੀ ਡੋਲਿਆ ਨਹੀਂ ਡੋਲਦਾ। ਪਰ ਜੇ ਤੇਰੇ ਚਰਨਾਂ ਦਾ ਭਰੋਸਾ ਹੋਵੇ, ਤੂੰ ਹੱਥ ਰੱਖੇ ਸਿਰ ਤੇ, ਮਾਲਕਾ ਫਿਰ ਤੂੰ ਆਪਣੇ ਭਗਤ ਨੂੰ ਵੀ ਡੋਲਣ ਨਹੀਂ ਦਿੰਦਾ। ਉਹਨਾਂ ਦਾ ਬਚਨ ਹੈ ਨਾ, ਆਪਾਂ ਪੜ੍ਹਦੇ ਆ, ਤੂੰ ਮੇਰੋ ਮੇਰ ਪਰਬਤ ਸੁਆਮੀ, ਓਟ ਗਹੀ ਮੈਂ ਤੇਰੀ, ਨਾ ਤੁਮ ਡੋਲੋ ਨਾ ਹਮ ਗਿਰਤੇ, ਰੱਖ ਲੀਨੀ ਹਰ ਮੇਰੀ। ਸੱਚੇ ਪਾਤਸ਼ਾਹ ਫਿਰ ਮੈਂ ਵਿਕਾਰਾਂ ਦੀ ਖਾਈ ਵਿੱਚ ਨਹੀਂ ਡਿੱਗਦਾ ਮੇਰਾ ਮਨ। ਇਹ ਤੇ ਮਨ ਤੇ ਤਿਆਰ ਰਹਿੰਦਾ ਕਿ ਵਿਕਾਰਾਂ ਦੇ ਖੂਹ ਵਿੱਚ ਡਿੱਗਣ ਲੱਗਿਆ ਨਾ ਜੀ। ਪਰ ਇਸ ਮਨ ਨੂੰ ਜਦੋਂ ਤੁਸੀਂ ਗੁਰੂ ਦੇ ਸ਼ਬਦ ਤੇ ਭਰੋਸਾ ਰੱਖਦਿਆਂ ਤੁਰੋਗੇ, ਬਾਰੀਕ ਤੋਂ ਬਾਰੀਕ ਰਾਹ ਤੋਂ ਵੀ ਤੁਹਾਡਾ ਮਨ ਗੁਰੂ ਲੰਘਾ ਦੇਵੇਗਾ, ਪਰ ਮਨ ਨੂੰ ਵਿਕਾਰਾਂ ਦੇ ਖੂਹ ਵਿੱਚ ਡਿੱਗਣ ਨਹੀਂ ਦੇਗਾ। ਕਿਉਂਕਿ ਰਸਤਾ ਤੇ ਇਹ ਬੜਾ ਬਿਖਮ ਹੈ ਨਾ ਜੀ, ਜਿਹੜਾ ਰਸਤਾ ਪੈਂਡਾ ਤੇ ਮਨ ਨੇ ਤੈਅ ਕਰਨਾ ਹੈ ਨਾ ਸਾਡਾ ਰੂਹਾਨੀਅਤ ਦਾ, ਉਹ ਜਿਹੜਾ ਪੈਂਡਾ ਮਨ ਨੇ ਤੈਅ ਕਰਨਾ, ਜਿਹਨੂੰ ਸਤਿਗੁਰੂ ਜੀ ਕਹਿੰਦੇ ਆ ਖਨਿਓ ਤਿੱਖੀ ਬਹੁਤ ਪਈਣੀ ਏਤ ਮਾਰਗ ਜਾਣਾ, ਜਿਹਨੂੰ ਮਹਾਰਾਜ ਕਹਿੰਦੇ ਆ ਖੰਡੇ ਦੀ ਧਾਰ ਤੋਂ ਵੀ ਤਿੱਖਾ ਹੈ, ਵਾਲ ਤੋਂ ਵੀ ਬਰੀਕ ਹੈ, ਜਿੱਥੋਂ ਦੀ ਮਨ ਨੇ ਨਿਕਲਣਾ ਹੈ। ਹੁਣ ਇੰਨਾ ਬਰੀਕ ਰਸਤਾ ਹੈ ਜਿੱਥੋਂ ਦੀ ਮਨ ਲੰਘਦਾ ਹੈ, ਤੇ ਸਾਧ ਸੰਗਤ ਤੇ ਤਾਂ ਹੀ ਹੇਠਾਂ ਖਾਈ ਹੈ, ਹੇਠਾਂ ਤੇ ਖਾਈ ਹੈ, ਬਸ ਥੋੜਾ ਜਿਹਾ ਮਨ ਇੱਧਰ ਉੱਧਰ ਹੋਇਆ ਨਹੀਂ ਤੇ ਨਾਲੋਂ ਨਾਲ ਆਪਾਂ ਵਿਕਾਰਾਂ ਵਿੱਚ ਡਿੱਗ ਜਾਣਾ। ਮਾਇਆ ਤੇ ਅੱਗੇ ਤਿਆਰ ਬੈਠੀ ਹੈ, ਉਹ ਤੇ ਅੱਗੇ ਤਿਆਰ ਬੈਠੀ, ਉਹਦਾ ਤੇ ਮੋਹ ਹੀ ਇੰਨਾ ਕੁ ਬਲਵਾਨ ਹੈ। ਮਾਇਆ ਤੇ ਆਖਦੀ ਬਸ ਥੋੜਾ ਜਿਹਾ ਸ਼ਬਦ ਵੱਲੋਂ ਹਟੇ ਤੇ ਸਹੀ, ਇਹਨੂੰ ਨਾਲੋਂ ਨਾਲ ਚੁੱਕ ਲੈਣਾ ਮੈਂ। ਉਹ ਤਿਆਰ ਹੈ ਮਾਇਆ, ਉਹ ਤੇ ਮੌਕਾ ਲੱਭਦੀ ਹੈ ਜੀ। ਇਸ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਜੀ ਆਖ ਜਿਹੜੇ ਭਗਤ ਹੁੰਦੇ ਆ ਨਾ ਗੁਰਸਿੱਖ, ਉਹ ਬੜੇ ਸੁਚੇਤ ਹੁੰਦੇ ਆ, ਬਹੁਤ ਸਾਵਧਾਨ ਹੁੰਦੇ ਆ ਜੀ ਆਪਣੇ ਜੀਵਨ ਅੰਦਰ। ਇਕੱਲੇ ਸਰੀਰ ਕਰਕੇ ਸੁਚੇਤ ਨਹੀਂ ਹੁੰਦੇ ਉਹ, ਸਾਧ ਸੰਗਤ ਜੀ, ਉਹ ਮਨ ਕਰਕੇ ਸੁਚੇਤ ਹੁੰਦੇ ਆ। ਵੇਖੋ, ਸਰੀਰ ਕਰਕੇ ਸੁਚੇਤ, ਥੋੜਾ ਜਿਹਾ ਬੰਦਾ ਢਿੱਲਾ ਮੱਠਾ ਹੋਵੇ ਉਹ ਕੰਮ ਚੱਲ ਜਾਣਾ, ਪਰ ਮਨ ਕਰਕੇ ਹਮੇਸ਼ਾ ਸੁਚੇਤ ਤੇ ਸਾਵਧਾਨ ਹੋਣਾ ਚਾਹੀਦਾ, ਹਮੇਸ਼ਾ ਹੀ ਮਨ ਕਰਕੇ। ਜੇ ਜਿਹੜਾ ਬੰਦਾ ਮਨ ਕਰਕੇ ਸੁਚੇਤ ਹੈ ਨਾ ਜੀ, ਹੁਣ ਜਿਹੜਾ ਸਤਿਗੁਰੂ ਸ਼ਬਦ ਇੱਕ ਵਰਤਦੇ ਆ ਬਾਣੀ ਵਿੱਚ ਨਾ, ਇਹ ਅਚੇਤ ਮਨ, ਇਹ ਕਈ ਤਰ੍ਹਾਂ ਦੇ ਮਨ ਦੀ ਗੱਲ ਕੀਤੀ ਹੈ ਮਹਾਰਾਜ ਨੇ। ਇੱਕ ਮਨ ਅਚੇਤ ਹੁੰਦਾ, ਇੱਕ ਸੁਚੇਤ ਹੁੰਦਾ। ਜਿਸ ਬੰਦੇ ਦਾ ਮਨ ਅਚੇਤ ਹੈ, ਇਹਦਾ ਮਤਲਬ ਉਹ ਮਨ ਵਿਕਾਰਾਂ ਦੇ ਖੂਹ ਵਿੱਚ ਡਿੱਗੇਗਾ ਡਿੱਗੇਗਾ। ਜਿਸ ਬੰਦੇ ਦਾ ਮਨ ਸੁਚੇਤ ਹੈ, ਹਨਾ, ਉਹ ਵਿਕਾਰਾਂ ਦੇ ਖੂਹ ਵਿੱਚੋਂ ਡਿੱਗਣ ਤੋਂ ਬਚ ਜਾਂਦਾ ਹੈ। ਮਨ ਹਮੇਸ਼ਾ ਸੁਚੇਤ ਹੀ ਹੋਣਾ ਚਾਹੀਦਾ। ਅਚੇਤ ਮਨ ਦੀ ਗੱਲ ਗੁਰੂ ਸਾਹਿਬ ਨੇ ਬਾਣੀ ਵਿੱਚ ਵੀ ਕੀਤੀ ਹੈ ਤੇ ਸਾਨੂੰ ਚਲੋ ਮਨ ਤੇ ਹਰ ਤਰ੍ਹਾਂ ਦੀ ਗੱਲ ਸੁਚੇਤ ਮਨ ਦੀ ਵੀ ਕੀਤੀ ਹੈ, ਅਚੇਤ ਮਨ ਦੀ ਵੀ ਕੀਤੀ ਹੈ, ਪਰ ਮਹਾਰਾਜ ਸੱਚੇ ਪਾਤਸ਼ਾਹ ਜੀ ਆਖਦੇ ਜਿਹੜਾ ਸੁਚੇਤ ਮਨ ਹੈ ਉਹੀ ਰੱਬ ਦੀ ਦਰਗਾਹ ਵਿੱਚ ਪ੍ਰਵਾਨ ਹੁੰਦਾ ਹੈ, ਅਚੇਤ ਮਨ ਨਹੀਂ। ਇਸ ਕਰਕੇ ਸਤਿਗੁਰੂ ਜੀ ਆਖਦੇ ਆ ਜਿਹਦਾ ਮਨ ਸੁਚੇਤ ਹੈ ਉਹ ਹਰ ਪਲ ਸਾਵਧਾਨ ਰਹੇਗਾ। ਉਹਨੂੰ ਪਤਾ ਹੈ ਮੈਂ ਇੱਕ ਇੱਕ ਪਲ ਕਿਵੇਂ ਬਤੀਤ ਕਰਨਾ ਹੈ, ਉਹਨੂੰ ਪਤਾ ਹੈ ਮੈਂ ਇਸ ਮਨ ਨੂੰ ਕਿਵੇਂ ਗੁਰੂ ਕੇ ਸ਼ਬਦ ਨਾਲ ਜੋੜੀ ਰੱਖਣਾ ਹੈ। ਸਤਿਗੁਰੂ ਜੀ ਆਖਦੇ ਆ ਬਸ ਸੁਚੇਤਤਾ ਚਾਹੀਦੀ ਹੈ, ਸਾਵਧਾਨਤਾ ਚਾਹੀਦੀ ਹੈ। ਜਿਹੜਾ ਬੰਦਾ ਹਰ ਪਲ ਅਲਰਟ ਹੈ ਨਾ ਜੀ, ਮਾਇਆ ਵਾਲੇ ਪਾਸਿਓਂ ਨਾ, ਵਿਕਾਰਾਂ ਵਾਲੇ ਪਾਸਿਓਂ, ਉਹ ਮਨੁੱਖ ਹੀ ਇਸ ਜ਼ਿੰਦਗੀ ਦੀ ਸਫਲਤਾ ਦੇ ਮਾਰਗ ਤੇ ਤੁਰਦਾ ਹੈ। ਜੇ ਬੰਦਾ ਸੁਚੇਤ ਹੋ ਕੇ ਨਾ ਚੱਲੇ ਤੇ ਰਾਹ ਵਿੱਚ ਪਤਾ ਨਹੀਂ ਕਿੱਥੇ ਕਿਸੇ ਲੁੱਟ ਲੈਣਾ ਹੈ। ਸੁਚੇਤ ਹੋ ਕੇ, ਅਲਰਟ ਹੋ ਕੇ ਤੁਰਨਾ ਪੈਂਦਾ ਹੈ, ਕਿਉਂਕਿ ਇੱਥੇ ਥਾਂ ਥਾਂ ਤੇ ਵਿਕਾਰ ਤਿਆਰ ਬੈਠੇ ਆ, ਤੁਹਾਨੂੰ ਕਿਸੇ ਥਾਂ ਤੇ ਲੁੱਟਿਆ ਜਾ ਸਕਦੇ ਹੋ ਤੁਸੀਂ ਜੀ, ਕਿਸੇ ਵੀ ਥਾਂ ਤੇ। ਪਰ ਜਦੋਂ ਅਸੀਂ ਤਿਆਰ ਹੋ ਕੇ ਚੱਲਾਂਗੇ, ਸਾਨੂੰ ਪਤਾ ਵੀ ਕਿਸੇ ਵੀ ਥਾਂ ਤੇ ਬੰਦੇ ਪੈ ਸਕਦੇ ਆ, ਤੇ ਬੰਦਾ ਕੋਈ ਨਾ ਕੋਈ ਸਾਧਨ ਨਾਲ ਲੈ ਕੇ ਚੱਲਦਾ, ਆਪਣਾ ਪੂਰਾ ਪ੍ਰਬੰਧ ਕਰਕੇ ਤੁਰਦਾ। ਤੇ ਜਿਹੜੇ ਬੇਫਿਕਰ ਹੋ ਕੇ ਤੁਰਦੇ ਆ, ਵੇਖੋ ਦੋ ਸ਼ਬਦ ਆ, ਇੱਕ ਹੁੰਦੀ ਆ ਬੇਪਰਵਾਹੀ, ਇੱਕ ਹੁੰਦੀ ਆ ਲਾਪਰਵਾਹੀ। ਜਿਹੜਾ ਅਚੇਤ ਮਨ ਹੈ ਉਹ ਲਾਪਰਵਾਹ ਹੈ, ਜਿਹੜਾ ਸੁਚੇਤ ਮਨ ਹੈ ਉਹ ਬੇਪਰਵਾਹ ਹੈ। ਬੇਪਰਵਾਹ ਲਾਪਰਵਾਹ ਨਹੀਂ ਹੁੰਦਾ, ਯਾਦ ਰੱਖਿਓ, ਬੇਪਰਵਾਹ ਲਾਪਰਵਾਹ ਨਹੀਂ ਹੁੰਦਾ, ਗੈਰ ਜ਼ਿੰਮੇਦਾਰ ਨਹੀਂ ਹੁੰਦਾ ਬੰਦਾ, ਹੁੰਦਾ ਜ਼ਿੰਮੇਦਾਰ ਹੈ। ਕਿਉਂਕਿ ਜੇ ਉਹ ਜ਼ਿੰਮੇਦਾਰ ਹੈ ਤਾਂ ਹੀ ਉਹਦੇ ਕੋਲ ਬੇਪਰਵਾਹੀ ਹੈ, ਤਾਂ ਹੀ ਉਹਦੇ ਕੋਲ ਮਨ ਉਚੇਤ ਨਹੀਂ, ਮਨ ਸੁਚੇਤ ਹੈ ਉਹਦਾ। ਜਿਹੜੇ ਬੰਦੇ ਬੇਪਰਵਾਹ ਹੁੰਦੇ ਆ, ਕਿਉਂਕਿ ਬੇਪਰਵਾਹੀ ਕੇਵਲ ਤੇ ਕੇਵਲ ਭਗਤਾਂ ਕੋਲ ਆਈ ਹੈ, ਫਕੀਰਾਂ ਕੋਲ ਆਈ ਹੈ। ਉਹ ਸੰਸਾਰ ਕਰਕੇ ਬੇਪਰਵਾਹ, ਕਿਸੇ ਦੀ ਪਰਵਾਹ ਨਹੀਂ ਕਰਦੇ ਉਹ, ਇੱਕ ਰੱਬ ਤੋਂ ਬਗੈਰ।
ਇੱਕ ਰੱਬ ਤੋਂ ਬਗੈਰ ਕਿਸੇ ਦੀ ਪਰਵਾਹ ਨਹੀਂ ਕਰਦੇ। ਉਹਨਾਂ ਦਾ ਮਨ ਬਸ ਰੱਬ ਨਾਲ ਜੁੜਿਆ, ਬਿਲਕੁਲ ਸਟਰੇਟ। ਉਹ ਬੰਦੇ ਬਿਲਕੁਲ ਸਿੱਧੇ ਆ ਨਾ ਜੀ, ਸਿੱਧੇ ਪਰਮਾਤਮਾ ਦੇ ਨਾਮ ਨੂੰ ਜਪਣ ਵਾਲੇ, ਰੱਬ ਦੀ ਗੱਲ ਕਰਨ ਵਾਲੇ। ਸੱਜੇ ਖੱਬੇ ਕੋਈ ਬਾਦਸ਼ਾਹ, ਕੋਈ ਰਾਜਾ, ਕੋਈ ਰਈਸ, ਉਹਨਾਂ ਨੂੰ ਕੋਈ ਮਤਲਬ ਨਹੀਂ। ਪਰ ਸਾਧ ਸੰਗਤ ਰੂਹਾਨੀਅਤ ਦੇ ਤੌਰ ਤੇ ਉਹ ਇੰਨੇ ਕੁ ਅਲਰਟ ਹੁੰਦੇ ਆ, ਇੰਨੇ ਕੁ ਸੁਚੇਤ ਹੁੰਦੇ ਆ ਕਿ ਆਪਣੇ ਇੱਕ ਇੱਕ ਪਲ ਨੂੰ, ਮਨ ਨੂੰ ਡੋਲਣ ਤੋਂ ਬਚਾ ਕੇ ਰੱਖਦੇ ਆ। ਉਹਨਾਂ ਪਤਾ ਕਮਾਈ ਕੀਤੀ ਹੈ ਜੀ, ਇੰਨੀ ਕਮਾਈ ਕਰਕੇ ਕਿਸੇ ਵਕਤ ਥੋੜਾ ਜਿਹਾ ਥਿੜਕ ਗਏ, ਕਿਉਂਕਿ ਤਿਲਕਣਬਾਜ਼ੀ ਬਹੁਤ ਹੈ। ਰੂਹਾਨੀਅਤ ਵਿੱਚ ਤਿਲਕਣਬਾਜ਼ੀ ਬੜੀ ਮਿਲਦੀ ਜੇ। ਥੋੜਾ ਜਿਹਾ ਪੈਰ ਖਿਸਕਿਆ ਗਿਆ ਨਹੀਂ ਤੇ ਸਾਧ ਸੰਗਤ ਬੰਦਾ ਸਿੱਧਾ ਸ਼ਿਖਰਾਂ ਤੋਂ ਹੇਠਾਂ ਆ ਡਿੱਗਦਾ। ਇਹ ਸੱਚਾਈ ਹੈ ਜੀ, ਬੰਦੇ ਨੂੰ ਫਿਰ ਜ਼ੀਰੋ ਤੋਂ ਸ਼ੁਰੂ ਕਰਨਾ ਪੈਂਦਾ ਸਭ ਕੁਝ। ਰੂਹਾਨੀਅਤ ਤੇ ਇਹੋ ਜਿਹੀ ਚੀਜ਼ ਹੈ ਜੀ, ਬੰਦਾ ਥੋੜਾ ਜਿਹਾ ਤਿਲਕਿਆ ਨਹੀਂ ਤੇ ਸਾਰਾ ਕੁਝ ਜਿੰਨਾ ਉਹਨੇ ਸਾਲਾਂ ਦੀ ਕਮਾਈ ਕੀਤੀ ਹੁੰਦੀ ਹੈ ਸਭ ਖਤਮ ਹੋ ਜਾਂਦੀ ਹੈ। ਇਸ ਕਰਕੇ ਅਲਰਟ ਮਨ ਸੁਚੇਤ ਹੋਣਾ ਚਾਹੀਦਾ ਹੈ। ਸਾਧ ਸੰਗਤ ਜਿਉਂ-ਜਿਉਂ ਸਾਡੀ ਉਮਰ ਵੱਧਦੀ ਹੈ ਨਾ, ਯਾਦ ਰੱਖਿਓ, ਇਹ ਮੈਂ ਸ਼ਾਇਦ ਕੱਲ੍ਹ ਵੀ ਬੇਨਤੀ ਕੀਤੀ ਵੀ ਜਿਉਂ-ਜਿਉਂ ਬੰਦੇ ਦੀ ਉਮਰ ਵਧੇ ਨਾ, ਇੱਕ ਤੇ ਉਹਨੂੰ ਆਪਣਾ ਨਿਤਨੇਮ ਵਧਾਉਣਾ ਚਾਹੀਦਾ, ਉਹਨੂੰ ਆਪਣਾ ਸਿਮਰਨ ਵਧਾਉਣਾ ਚਾਹੀਦਾ। ਤੇ ਦੂਜਾ ਗੱਲ, ਜਿਉਂ-ਜਿਉਂ ਉਮਰ ਵੱਧਦੀ ਹੈ ਉਹਦੇ ਅੰਦਰ ਸੁਚੇਤਤਾ ਆਉਣੀ ਚਾਹੀਦੀ ਹੈ। ਉਹਦੇ ਅੰਦਰ ਸੁਚੇਤਤਾ ਆਉਣੀ ਚਾਹੀਦੀ ਵੀ ਮੈਂ ਕਿਤੇ ਵੀ ਤਿਲਕ ਸਕਦਾ, ਜੇ ਤਿਲਕ ਗਿਆ ਇੰਨੇ ਸਾਲਾਂ ਦੀ ਕਮਾਈ ਖਤਮ ਹੋ ਜਾਣੀ, ਇੰਨੇ ਸਾਲਾਂ ਦੀ ਕਮਾਈ ਹੋਈ ਇੱਜ਼ਤ ਮਿੱਟੀ ਵਿੱਚ ਮਿਲ ਜਾਣੀ। ਸਿੱਧੀ ਜੀ ਗੱਲ ਆ ਨਾ ਜੀ। ਥੋੜਾ ਜਿਹਾ ਅਸੀਂ ਵਿਕਾਰਾਂ ਵਾਲੇ ਪਾਸੇ ਚੱਲ ਪਏ ਤੇ ਜਿੰਨਾ ਤੁਸੀਂ ਇੰਨੇ ਸਾਲਾਂ ਵਿੱਚ ਜੋ ਕੁਝ ਇੱਜ਼ਤ ਖੱਟੀ ਹੈ, ਜੋ ਕੁਝ ਕਮਾਇਆ ਨਾ, ਮਾਨ ਸਨਮਾਨ ਸਭ ਕੁਝ ਖਤਮ ਹੋ ਜਾਂਦਾ ਹੈ। ਇਸ ਕਰਕੇ ਸੁਚੇਤਤਾ ਹਰ ਪਲ ਚਾਹੀਦੀ ਹੈ ਤੇ ਗੁਰੂ ਸਾਹਿਬ ਜੀ ਦੇ ਚਰਨਾਂ ਵਿੱਚ ਅਰਦਾਸਾਂ ਬੇਨਤੀਆਂ ਕਰਦੇ ਰਹਿਣਾ ਚਾਹੀਦਾ, ਜਿਵੇਂ ਅੱਜ ਮਹਾਰਾਜ ਕਰ ਰਹੇ ਆ ਕਿ ਸਤਿਗੁਰੂ ਆਪਣੀ ਭਗਤ ਨਿਬਾਹੇ ਠਾਕੁਰ ਆਇਓ ਆਹੇ। ਮਹਾਰਾਜ ਜੀ ਮੈਂ ਤੁਹਾਡੀ ਸ਼ਰਨ ਵਿੱਚ ਆਇਆ ਮੇਰੇ ਮਾਲਕ ਠਾਕੁਰ ਜੀ, ਤੇ ਆਪਣੀ ਭਗਤੀ ਇਸੇ ਤਰ੍ਹਾਂ ਤੋੜ ਤੱਕ ਨਿਭਾ ਲਿਆ ਜੇ, ਹੁਣ ਜੋੜੀ ਰੱਖਿਆ ਜੇ ਮੈਨੂੰ। ਰਹਾਓ। ਫਿਰ ਕਹਿੰਦੇ ਆ ਨਾਮ ਪਦਾਰਥ ਹੋਏ ਸਕਾਰਥ ਹਿਰਦੇ ਚਰਨ ਬਸਾਈ। ਵਾਹਿਗੁਰੂ ਮੈਂ ਤੁਹਾਡੇ ਪਵਿੱਤਰ ਸੋਹਣੇ ਚਰਨਾਂ ਨੂੰ ਆਪਣੇ ਹਿਰਦੇ ਵਿੱਚ ਵਸਾਇਆ ਹੋਇਆ ਹੈ। ਤੇ ਆਖਦੇ ਆ ਸਤਿਗੁਰੂ ਜੀ ਉਹ ਜਨਮ ਸਕਾਰਥ ਹੈ, ਜਨਮ ਸਫਲ ਹੈ।
ਜਿਸ ਜਨਮ ਵਿੱਚ ਨਾਮ ਦਾ ਪਦਾਰਥ ਮਿਲ ਜਾਏ, ਜੇ ਨਾਮ ਨਾਲ ਜੁੜੇ ਹਾਂ, ਨਾਮ ਦਾ ਪਦਾਰਥ ਸਾਡੇ ਕੋਲ ਹੈ ਨਾ, ਫਿਰ ਸਾਡਾ ਜੀਵਨ ਸਫਲ ਹੈ, ਸਕਾਰਥ ਹੈ।
ਜਿਸ ਜਨਮ ਵਿੱਚ ਨਾਮ ਦਾ ਪਦਾਰਥ ਮਿਲ ਜਾਏ, ਜੇ ਨਾਮ ਨਾਲ ਜੁੜੇ ਆ, ਨਾਮ ਦਾ ਪਦਾਰਥ ਸਾਡੇ ਕੋਲ ਹੈ ਨਾ, ਸਾਡਾ ਜੀਵਨ ਸਫਲ ਹੈ, ਸਕਾਰਥ ਹੈ।
ਗੁਰੂ ਦੇ ਚਰਨਾਂ ਨਾਲ ਸਾਡਾ ਪਿਆਰ ਬਣਿਆ ਹੋਇਆ ਹੈ।
ਗੁਰੂ ਦੇ ਚਰਨਾਂ ਨਾਲ ਸਾਡਾ ਪਿਆਰ ਬਣਿਆ ਹੋਇਆ।
ਤੇ ਆਖਦੇ ਆ ਗੁਰੂ ਸਾਹਿਬ ਜੀ ਚਰਨਾਂ ਵਿੱਚ ਅਰਦਾਸ ਕਰਿਆ ਕਰ, ਵਾਹਿਗੁਰੂ ਨਾਮ ਜਪਣ ਵਾਲਿਆਂ ਦੀ ਸੰਗਤ ਮੈਨੂੰ ਬਖਸ਼ਦੇ ਰਹੋ।
ਤੇ ਆਖਦੇ ਆ ਗੁਰੂ ਸਾਹਿਬ ਜੀ ਚਰਨਾਂ ਵਿੱਚ ਅਰਦਾਸ ਕਰਿਆ ਕਰ, ਵਾਹਿਗੁਰੂ ਨਾਮ ਜਪਣ ਵਾਲਿਆਂ ਦੀ ਸੰਗਤ ਮੈਨੂੰ ਬਖਸ਼ਦੇ ਰਹੋ।
ਇਹ ਵੀ ਇੱਕ ਸੁਚੇਤ ਮਨ ਨੂੰ ਸੁਚੇਤ ਰੱਖਣ ਲਈ ਜ਼ਰੂਰੀ ਜੀ।
ਇਹ ਵੀ ਇੱਕ ਸੁਚੇਤ ਮਨ ਨੂੰ ਸੁਚੇਤ ਰੱਖਣ ਲਈ ਜ਼ਰੂਰੀ ਜੀ।
ਤੁਸੀਂ ਜੇ ਗੁਰਮੁਖਾਂ ਦੀ ਸੰਗਤ ਕਰਦੇ ਹੋ ਨਾ, ਚੰਗੇ ਬੰਦਿਆਂ ਦੀ, ਤੁਸੀਂ ਬਚੇ ਰਹੋਗੇ।
ਤੁਸੀਂ ਜੇ ਗੁਰਮੁਖਾਂ ਦੀ ਸੰਗਤ ਕਰਦੇ ਹੋ ਨਾ, ਚੰਗੇ ਬੰਦਿਆਂ ਦੀ, ਤੁਸੀਂ ਬਚੇ ਰਹੋਗੇ।
ਜੇ ਕਿਤੇ ਮਾੜੇ ਬੰਦਿਆਂ ਦੀ ਸੰਗਤ ਹੋ ਜਾਏ, ਸਾਧ ਸੰਗਤ, ਕਈ ਵਾਰ ਬੰਦੇ ਦਾ ਮਨ ਬਦੋ ਬਦੀ, ਉਹ ਕਿੰਨਾ ਵੀ ਸਮਝਾਏ ਪਰ ਸੰਗਤ ਉਹਨੂੰ ਡੁਲਾ ਦਿੰਦੀ ਹੈ ਜੀ ਬੰਦੇ ਨੂੰ।
ਜੇ ਕਿਤੇ ਮਾੜੇ ਬੰਦਿਆਂ ਦੀ ਸੰਗਤ ਹੋ ਜਾਏ, ਸਾਧ ਸੰਗਤ ਕਈ ਵਾਰ ਬੰਦੇ ਦਾ ਮਨ ਬਦੋ ਬਦੀ, ਉਹ ਕਿੰਨਾ ਵੀ ਸਮਝਾਏ ਪਰ ਸੰਗਤ ਉਹਨੂੰ ਡੁਲਾ ਦਿੰਦੀ ਹੈ ਜੀ ਬੰਦੇ ਨੂੰ।
ਉਹ ਕਹਿੰਦੇ ਕੋਈ ਚੱਲ ਫਿਰ ਕੀ ਹੋ ਗਿਆ, ਬੰਦਾ ਇੱਕ ਪਲ ਵਿੱਚ ਮਨ ਬਦਲ ਜਾਂਦਾ ਨਾਲੋਂ ਨਾਲ।
ਉਹ ਕਹਿੰਦੇ ਕੋਈ ਚੱਲ ਫਿਰ ਕੀ ਹੋ ਗਿਆ, ਬੰਦਾ ਇੱਕ ਪਲ ਵਿੱਚ ਮਨ ਬਦਲ ਜਾਂਦਾ ਨਾਲ।
ਸੰਗਤ ਹੋਏਗੀ ਉਹ ਤੁਹਾਨੂੰ ਹਰ ਪਲ ਅਲਰਟ ਕਰਦੀ ਰਹੇਗੀ।
ਸੰਗਤ ਹੋਏਗੀ ਉਹ ਤੁਹਾਨੂੰ ਹਰ ਪਲ ਅਲਰਟ ਕਰਦੀ ਰਹੇਗੀ।
ਤੁਹਾਡਾ ਮਨ ਮਾੜੇ ਪਾਸੇ ਜਾਣਾ ਨਹੀਂ, ਤੁਹਾਡਾ ਮਨ ਚੰਗੇ ਪਾਸੇ ਲੱਗੇ ਰਹਿਣਾ।
ਤੁਹਾਡਾ ਮਨ ਮਾੜੇ ਪਾਸੇ ਜਾਣੇ ਨਹੀਂ, ਤੁਹਾਡਾ ਮਨ ਚੰਗੇ ਪਾਸੇ ਲੱਗੇ ਰਹਿਣਾ।
ਗੁਰਮੁਖਾਂ ਦੇ ਕੋਲ ਨਾ, ਚੰਗੇ ਬੰਦਿਆਂ ਦੇ ਕੋਲ ਬੈਠ ਕੇ ਸਤਿਗੁਰ ਇੱਥੇ ਗੱਲ ਕਹਿੰਦੇ ਆ, ਵਾਹਿਗੁਰੂ ਜੀ ਮੈਨੂੰ ਸੰਤ ਜਨਾਂ ਦੀ, ਨਾਮ ਜਪਣ ਵਾਲੇ ਭਗਤਾਂ ਦੀ, ਗੁਰਮੁਖਾਂ ਦੀ, ਗੁਰਸਿੱਖਾਂ ਦੀ ਸੰਗਤ ਬਖਸ਼ਦੇ ਰਹੋ।
ਗੁਰਮੁਖਾਂ ਦੇ ਕੋਲ ਨਾ, ਚੰਗੇ ਬੰਦਿਆਂ ਦੇ ਕੋਲ ਬੈਠ ਕੇ ਸਤਿਗੁਰ ਇੱਥੇ ਗੱਲ ਕਹਿੰਦੇ ਆ, ਵਾਹਿਗੁਰੂ ਜੀ ਮੈਨੂੰ ਸੰਤ ਜਨਾਂ ਦੀ, ਨਾਮ ਜਪਣ ਵਾਲੇ ਭਗਤਾਂ ਦੀ, ਗੁਰਮੁਖਾਂ ਦੀ, ਗੁਰਸਿੱਖਾਂ ਦੀ ਸੰਗਤ ਬਖਸ਼ਦੇ ਰਹੋ।
ਤੇ ਆਖਿਆ ਵਾਹਿਗੁਰੂ ਸੱਚ ਕਹਾਂ, ਇਹੀ ਮੇਰੇ ਲਈ ਮੁਕਤੀ ਹੈ, ਆਹੀ ਮੇਰੇ ਲਈ ਸਭ ਤੋਂ ਵੱਡੀ ਜੁਗਤੀ ਹੈ, ਸਭ ਤੋਂ ਵੱਡੀ ਜੁਗਤੀ ਤੇ ਸਭ ਤੋਂ ਵੱਡੀ ਮੁਕਤੀ ਹੈ ਜਦੋਂ ਤੁਸੀਂ ਮੈਨੂੰ ਆਪਣੇ ਗੁਰਮੁਖਾਂ ਦੀ ਸੰਗਤ ਵਿੱਚ ਰੱਖੋਗੇ।
ਤੇ ਆਖਿਆ ਵਾਹਿਗੁਰੂ ਸੱਚ ਕਹਾਂ, ਇਹੀ ਮੇਰੇ ਲਈ ਮੁਕਤੀ ਹੈ, ਆਹੀ ਮੇਰੇ ਲਈ ਸਭ ਤੋਂ ਵੱਡੀ ਜੁਗਤੀ ਹੈ, ਸਭ ਤੋਂ ਵੱਡੀ ਜੁਗਤੀ ਤੇ ਸਭ ਤੋਂ ਵੱਡੀ ਮੁਕਤੀ ਹੈ ਜਦੋਂ ਤੁਸੀਂ ਮੈਨੂੰ ਆਪਣੇ ਗੁਰਮੁਖਾਂ ਦੀ ਸੰਗਤ ਵਿੱਚ ਰੱਖੋਗੇ।
ਬਚਨ ਆਖਿਆ ਇਹ ਮੁਕਤਾ ਇਹ ਜੁਗਤਾ ਰੱਖੋ ਸੰਤ ਸੰਗਾਹੇ, ਮੈਨੂੰ ਸੰਤ ਜਨਾਂ ਦੀ ਸੰਗਤ ਵਿੱਚ ਰੱਖੋ।
ਬਚਨ ਆਖਿਆ ਇਹ ਮੁਕਤਾ ਇਹ ਜੁਗਤਾ ਰੱਖੋ ਸੰਤ ਸੰਗਾਹੇ। ਮੈਨੂੰ ਸੰਤ ਜਨਾਂ ਦੀ ਸੰਗਤ ਵਿੱਚ ਰੱਖੋ।
ਵਾਹਿਗੁਰੂ ਇੱਥੋਂ ਹੀ ਮੁਕਤੀ ਮਿਲਣੀ ਹੈ ਤੇ ਇੱਥੋਂ ਹੀ ਮੇਰੀ ਜੁਗਤੀ ਆਰੰਭ ਹੋਣੀ ਹੈ, ਉਹਨਾਂ ਦੀ ਸੰਗਤ ਵਿੱਚੋਂ ਹੀ।
ਵਾਹਿਗੁਰੂ ਇੱਥੋਂ ਹੀ ਮੁਕਤੀ ਮਿਲਣੀ ਹੈ ਤੇ ਇੱਥੋਂ ਹੀ ਮੇਰੀ ਜੁਗਤੀ ਆਰੰਭ ਹੋਣੀ ਹੈ, ਉਹਨਾਂ ਦੀ ਸੰਗਤ ਵਿੱਚੋਂ।
ਤੇ ਅਖੀਰ ਤੇ ਕਹਿ ਦਿੰਦੇ ਆ, ਨਾਮ ਧਿਆਵੋ ਸਹਿਜ ਸਮਾਵੋ ਨਾਨਕ ਹਰ ਗੁਣ ਗਾਹੇ।
ਤੇ ਅਖੀਰ ਤੇ ਕਹਿ ਦਿੰਦੇ ਆ, ਨਾਮ ਧਿਆਵੋ ਸਹਿਜ ਸਮਾਵੋ ਨਾਨਕ ਹਰ ਗੁਣ ਗਾਹੇ।
ਵਾਹਿਗੁਰੂ ਜੀ ਤੁਹਾਡੇ ਗੁਣਾਂ ਨੂੰ ਗਾਉਂਦਿਆਂ ਹੋਇਆਂ, ਤੁਹਾਡਾ ਨਾਮ ਧਿਆਉਂਦਿਆਂ ਹੋਇਆਂ ਮੈਂ ਸਹਿਜ ਅਵਸਥਾ ਵਿੱਚ ਸਮਾ ਜਾਵਾਂ, ਬਸ ਆ ਮੇਰੇ ਤੇ ਕਿਰਪਾ ਕਰ ਦਿਓ।
ਵਾਹਿਗੁਰੂ ਜੀ ਤੁਹਾਡੇ ਗੁਣਾਂ ਨੂੰ ਗਾਉਂਦਿਆਂ ਹੋਇਆਂ, ਤੁਹਾਡਾ ਨਾਮ ਧਿਆਉਂਦਿਆਂ ਹੋਇਆਂ ਸਹਿਜ ਅਵਸਥਾ ਵਿੱਚ ਸਮਾ ਜਾਵਾਂ, ਬਸ ਆ ਮੇਰੇ ਤੇ ਕਿਰਪਾ ਕਰ ਦਿਓ।
ਅੱਜ ਦੇ ਇਸ ਸ਼ਬਦ ਵਿੱਚ ਸਤਿਗੁਰਾਂ ਨੇ ਇਹ ਕਿਰਪਾ, ਇਹ ਬਖਸ਼ਿਸ਼ ਕੀਤੀ ਹੈ।
ਅੱਜ ਦੇ ਇਸ ਸ਼ਬਦ ਵਿੱਚ ਸਤਿਗੁਰਾਂ ਨੇ ਕਿਰਪਾ ਬਖਸ਼ਿਸ਼ ਕੀਤੀ ਹੈ।
ਗੁਰਦੇਵ ਪਾਤਸ਼ਾਹ ਜੀ ਕਿਰਪਾ ਕਰਨ, ਸਾਡੇ ਮਨਾਂ ਨੂੰ ਆਪਣੇ ਚਰਨਾਂ ਨਾਲ ਜੋੜੀ ਰੱਖਣ।
ਗੁਰਦੇਵ ਪਾਤਸ਼ਾਹ ਜੀ ਕਿਰਪਾ ਕਰਨ, ਸਾਡੇ ਮਨਾਂ ਨੂੰ ਆਪਣੇ ਚਰਨਾਂ ਨਾਲ ਜੋੜੀ ਰੱਖਣ।
ਆਓ ਜੀ ਥੋੜ੍ਹਾ ਜਿਹਾ ਸਮਾਂ ਆਪਾਂ ਨਾਮ ਜਪਣਾ, ਸਾਰੇ ਕਿਰਪਾ ਕਰਿਓ ਤੁਸੀਂ ਜਿੰਨੇ ਵੀ ਗੁਰਮੁਖ ਪਿਆਰੇ ਜੁੜੇ ਹੋ ਜੀ।
ਆਓ ਜੀ ਥੋੜ੍ਹਾ ਜਿਹਾ ਸਮਾਂ ਆਪਾਂ ਨਾਮ ਜਪਣਾ, ਸਾਰੇ ਕਿਰਪਾ ਜਿੰਨੇ ਵੀ ਗੁਰਮੁਖ ਪਿਆਰੇ ਜੁੜੇ ਹੋ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਵਾਹਿਗੁਰੂ, ਵਾਹਿਗੁਰੂ।